ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਨਿਊ ਵਲੌਗ 'ਚ। ਤੇ ਤੁਸੀਂ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਸੋ ਇੱਕ ਮੈਂ ਤੁਹਾਨੂੰ ਗੱਲ ਦੱਸਣ ਜਾ ਰਹੀ ਹਾਂ ਕਿ ਅੱਜ ਮਸਾਂ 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 ਮੁਸ਼ਕਿਲ ਨਾਲ ਕੈਨੇਡਾ 'ਚ ਗਰਮੀ ਆਈ ਆ। ਇੰਡੀਆ ਗਰਮੀ ਨਾਲ ਪਰੇਸ਼ਾਨ ਹੈ, ਇੱਥੇ ਠੰਡ ਨਾਲ ਪਰੇਸ਼ਾਨ ਹੈ। ਕੈਨੇਡਾ ਠੰਡੀ ਰਹਿੰਦੀ ਹੈ ਨਾ, ਇਸ ਕਰਕੇ। ਸੋ ਅੱਜ ਸਪੈਸ਼ਲ ਦਿਨ ਵੀ ਆ ਤੇ ਮੈਂ ਦੇਖ ਰਹੀ ਸੀ, ਪਤਾ ਨਹੀਂ ਉਹ ਕਿੱਦਾਂ ਜਾ ਰਹੇ ਨੇ। ਚਲੋ ਕੋਈ ਨੀ, ਠੀਕ ਹੈ, ਠੀਕ ਠਾਕ ਜਾਓ, ਸਿੱਧੇ ਸਾਦੇ ਜਾਓ। ਸੋ ਦੋਸਤੋ, ਧੁੱਪ ਅੱਜ ਬਹੁਤ ਤੇਜ਼ ਆ, ਕਦੇ ਕਦੇ ਹੁੰਦੀ ਆ ਧੁੱਪ ਇੱਥੇ ਤੇਜ਼। ਸੋ ਆਪਾਂ ਥੋੜ੍ਹਾ ਜਿਹਾ ਕੀ ਕਹਿੰਦੇ ਹੁੰਦੇ ਆ, ਥੋੜ੍ਹਾ ਜਿਹਾ ਘੁੰਮ ਫਿਰ ਆਈਏ ਵਿਦ ਫੈਮਿਲੀ। ਕਿਹਨੇ ਕਿਹਨੇ ਜਾਣਾ, ਕਿੱਥੇ ਜਾਣਾ, ਕੀ ਅੱਜ ਸਾਰਾ ਤੁਹਾਨੂੰ ਦੱਸਦੇ ਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਪਿਆਰਾ ਜਿਹਾ ਕਰ ਦਿਆ ਕਰੋ। ਔਰ ਮਿਲਦੇ ਆ ਰੈਡੀ ਸ਼ੈਡੀ ਹੋ ਕੇ। ਬਸ ਰੈਡੀ ਸ਼ੈਡੀ ਕੀ ਹੋਣਾ, ਤੇ ਪੋਨੀ ਜੀ ਕਰ ਲੈਂਦੇ ਆ, ਰਬੜ ਜਿਹਾ ਪਾ ਲੈਂਦੇ ਆ ਤੇ ਆਪਣਾ ਕੋਈ ਦੇਖ ਲੈਂਦੇ ਆ। ਮਸਾਂ ਗਰਮੀਆਂ ਦੇ ਕੱਪੜੇ ਪਾਉਣੇ ਦਾ ਮੌਕਾ, ਖੁਸ਼ੀ ਤਾਂ ਇਹ ਆ ਕਿ ਗਰਮੀਆਂ ਦੇ ਕੱਪੜੇ ਪਾਉਣੇ ਦਾ ਮੌਕਾ ਮਿਲ ਰਿਹਾ ਹੈ। ਸੋ ਮਿਲਦੇ ਆ ਰੈਡੀ ਹੋ ਕੇ। ਆਜੋ ਆਜੋ ਸਾਰੇ ਆਜੋ, ਹਲੇ ਨਹੀਂ ਆਪਾਂ ਨੇ ਦੱਸਣਾ ਕਿੱਥੇ ਜਾਣਾ, ਪਲਾਨ ਨਹੀਂ ਬਣ ਰਿਹਾ ਸਾਡਾ ਵੀ ਜਾਣਾ ਕਿੱਥੇ, ਪਤਾ ਨਹੀਂ ਜੀ ਹਲੇ ਕਿੱਥੇ ਜਾਣਾ। ਹਲੇ ਸਲਾਹ ਸਾਡੀ ਗੱਡੀ 'ਚ ਬੈਠ ਕੇ ਬਣਦੀ ਹੈ, ਵੈਸੇ ਮੈਨੂੰ ਤਾਂ ਵੈਸੇ ਨਹੀਂ ਦੱਸਦੇ ਹੋਏ।
ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਗਾਰਡਨ 'ਚ। ਜਿਹੜਾ ਗਾਰਡਨ ਆ, ਵਾਹ ਕੀ ਬਾਤ ਹੈ। धीरज रखें गाइस, धीरज रखें, सब दिखाते हैं, ਦਿਖਾਉਂਦੇ ਆ। ਕੈਨੇਡਾ ਡੇ ਹੈ ਗਾਇਸ, ਕੈਨੇਡਾ ਡੇ ਵਿਊ ਦੇਖੋ ਤੁਸੀਂ। ਕੈਨੇਡਾ ਡੇ ਸਾਰੇ ਮਨਾ ਰਹੇ ਆ, ਸੋ ਅਸੀਂ ਵੀ ਮਨਾਉਣਾ ਚਾਹੂੰਗੇ ਕਿਉਂਕਿ ਸਾਡਾ ਪਹਿਲੀ ਵਾਰ ਕੈਨੇਡਾ ਡੇ ਕੈਨੇਡਾ 'ਚ ਆ, ਤੇ ਕਿਉਂ ਨਹੀਂ ਮਨਾਉਣਾ ਚਾਹੂੰਗੇ? ਔਰ ਵੀ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ ਕੈਨੇਡਾ ਬਾਰੇ।
ਅੱਗੇ ਫਿਰ ਉਹਦੀ ਟੈਂਕੀ ਨਹੀਂ ਹੈਗੀ ਨਾ ਬੀਚ ਤੇ।
With family. ਲਓ ਜੀ ਦੋਸਤੋ, ਸਾਨੂੰ ਫਾਈਨਲੀ ਜਗ੍ਹਾ ਲੱਭ ਗਈ ਹੈ ਤੇ ਸਾਡਾ ਸੈਟਅਪ ਇੱਥੇ ਲੱਗਣਾ ਹੈ। ਇਹ ਸਾਡਾ ਡਾਈਨਿੰਗ ਟੇਬਲ ਹੋਊਗਾ, ਠੀਕ ਹੈ। ਚਾਰੂ ਚਾਰੂ ਸਮੁੰਦਰ ਲੱਭ ਰਹੀ ਹੈ ਤੇ ਰਸਤਾ ਨਹੀਂ ਲੱਭ ਰਿਹਾ ਹੈਗਾ, ਤੇ ਆਪਣਾ ਪਹਿਲਾਂ ਜਗ੍ਹਾ ਅਸੀਂ ਫਾਈਨਲ ਕਰ ਲਈ। ਵਿਛਾਓ ਵਿਛਾਓ ਚਾਦਰ, ਮੈਂ ਆਉਂਦੀ ਹਾਂ। ਠੰਡੀ ਠੰਡੀ ਹਵਾ। ਸੋ ਦੋਸਤੋ, ਅਸੀਂ ਆਏ ਹਾਂ ਇੱਥੇ ਕੈਨੇਡਾ ਔਰ ਅਮਰੀਕਾ ਦੇ ਬਾਰਡਰ ਤੇ, ਤੇ ਹੁਣ ਥੋੜ੍ਹੀ ਜਿਹੀ ਸਖਤੀ ਕਰਤੀ, ਪਤਾ ਹੀ ਹੈ ਤੁਹਾਨੂੰ। ਪਹਿਲਾਂ ਅਸੀਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿੱਥੇ ਤੱਕ ਅਸੀਂ ਜਾ ਸਕਦੇ ਉੱਥੇ ਤੱਕ ਮੈਂ ਤੁਹਾਨੂੰ ਦਿਖਾਉਂਗੀ। ਪਹਿਲਾਂ ਅਸੀਂ ਗਏ ਸੀ, ਫੁੱਲ ਪਾਰਕ ਦੀ ਆਪਾਂ ਨੇ ਸਾਰੀ ਵੀਡੀਓ ਸ਼ੂਟ ਕੀਤੀ ਹੋਈ ਆ, ਔਰ ਤੁਸੀਂ ਅਗਰ ਦੇਖਣਾ ਚਾਹੁੰਦੇ ਹੋ ਵਲੌਗ ਮੇਰਾ, ਤੇ ਤੁਸੀਂ ਪਿਛਲਾ ਅਗਸਤ ਦਾ 24 ਅਗਸਤ ਤੱਕ ਦਾ ਤੁਸੀਂ ਵਲੌਗ 'ਚ ਜਾ ਕੇ ਤੁਸੀਂ ਸਾਰਾ ਉੱਧਰਲਾ ਏਰੀਆ ਸਾਰਾ ਕਵਰ ਕੀਤਾ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ। ਅੱਜ ਉਹਨਾਂ ਨੇ ਇੱਧਰ ਨਹੀਂ ਆਉਣ ਦਿੱਤਾ ਕਿਉਂਕਿ ਅੱਜ ਕੁਛ ਹੈ ਵੀ ਕੈਨੇਡਾ ਡੇ ਆ, ਤੇ ਕੁਛ ਤੇ ਥੋੜ੍ਹਾ ਸਖਤੀ ਵੀ ਤੁਹਾਨੂੰ ਪਤਾ ਹੋ ਗਈ ਹੈ। ਸਾਰੇ ਫੋਟੋ ਸ਼ੂਟ ਕਰਾ ਰਹੇ ਨੇ, ਮਸਤੀ ਕਰ ਰਹੇ ਨੇ, ਤੇ ਇਹਦੇ ਆਪਾਂ ਅੱਗੇ ਨਹੀਂ ਜਾ ਸਕਦੇ। ਇਹਦੇ ਅੱਗੇ ਜਾਣੇ ਵਾਸਤੇ ਸਾਨੂੰ ਚਾਹੀਦਾ ਸੀ ਪਾਸਪੋਰਟ, ਤੇ ਪਾਸਪੋਰਟ ਸਾਡੇ ਫੋਨ 'ਚ ਆ, ਸਾਡੇ ਕੋਲ ਹੈ ਨਹੀਂ, ਇਸ ਕਰਕੇ ਅਸੀਂ ਇਹ ਸੜਕ ਕ੍ਰੋਸ ਨਹੀਂ ਕਰ ਸਕਦੇ। ਤੇ ਮੈਂ ਤੁਹਾਨੂੰ ਇੱਥੋਂ ਤੋਂ ਸਾਰਾ ਦਿਖਾ ਦਿੰਦੀ ਹਾਂ। ਗਾਇਸ, ਹੁਣ ਦੇਖੋ ਜਿਹੜਾ ਆਹ ਹੈਗਾ ਰੋਡ, ਪਹਿਲਾਂ ਤੁਸੀਂ ਉਹ ਦੇਖ ਲਓ ਕਿ ਉੱਥੇ ਆਪਣਾ ਕੈਨੇਡਾ ਦਾ ਔਰ ਅਮਰੀਕਾ ਦਾ ਝੰਡਾ ਹੈ। ਬਸ ਇਹ ਰੋਡ ਕ੍ਰੋਸ ਕਰਨ ਲਈ ਸਾਨੂੰ ਪਾਸਪੋਰਟ ਚਾਹੀਦਾ ਸੀ, ਅਸੀਂ ਲੈ ਇੱਧਰ ਜਿਹੜਾ ਝੰਡਾ ਹੈ ਉੱਥੋਂ ਫੋਟੋ ਖਿਚਾ ਕੇ ਆਪਾਂ ਬਹੁਤ ਫੋਟੋ ਖਿਚਾਈਆਂ, ਬਹੁਤ ਜ਼ਿਆਦਾ ਖਿਚਾਈਆਂ ਹੋਈਆਂ, ਬਟ ਹੁਣ ਨਹੀਂ, ਬਸ ਇੱਦਾਂ ਹੀ ਪਾਰਕ ਹੀ ਆ ਸਿਰਫ, ਅਸੀਂ ਰੋਡ ਨਹੀਂ ਕ੍ਰੋਸ ਕਰ ਸਕਦੇ। ਔਰ ਜਿਹੜਾ ਇਹ ਆਪਣਾ ਝੰਡਾ, ਇਹ ਆਪਣਾ ਕੈਨੇਡਾ ਦਾ ਫੁੱਲਾਂ ਨਾਲ, ਰੀਅਲ ਫੁੱਲਾਂ ਨਾਲ ਗਰੋ ਕੀਤਾ ਹੋਇਆ। ਉਹ ਆਪਣਾ ਹੈਗਾ ਅਮਰੀਕਾ ਔਰ ਕੈਨੇਡਾ ਦਾ ਝੰਡਾ, ਤੇ ਉੱਧਰਲੀ ਸਾਈਡ ਆਪਣਾ ਹੈਗਾ ਅਮਰੀਕਾ, ਇੱਧਰਲੀ ਸਾਈਡ ਹੈਗਾ ਕੈਨੇਡਾ। ਤੇ ਜਿਹੜੀਆਂ ਇਹ ਗੱਡੀਆਂ ਜਾ ਰਹੀਆਂ ਏ, ਇਹ ਆਪਣਾ ਅਮਰੀਕਾ ਵੱਲ ਨੂੰ ਜਾ ਰਹੀਆਂ, ਤੇ ਜਿਹੜੀਆਂ ਉਹ ਆ ਰਹੀਆਂ ਤੇ ਉਹ ਅਮਰੀਕਾ ਤੋਂ ਆ ਰਹੀਆਂ। ਇੱਧਰ ਉੱਧਰਲੀ ਸਾਈਡ ਅਸੀਂ ਨਹੀਂ ਜਾ ਸਕਦੇ ਕਿਉਂਕਿ ਕੁਛ ਤਾਂ ਅੱਜ ਕੈਨੇਡਾ ਡੇ ਆ। ਕੈਨੇਡਾ ਡੇ ਦੀਆਂ ਬਹੁਤ ਸਾਰੀਆਂ ਵਧਾਈਆਂ, ਕੰਗ੍ਰੈਚੁਲੇਸ਼ਨ ਸਾਰਿਆਂ ਨੂੰ ਬਹੁਤ ਬਹੁਤ।
ਔਰ ਪਹਿਲਾਂ ਜਦੋਂ ਅਸੀਂ ਆਏ ਸੀ, ਉਦੋਂ ਅਸੀਂ ਉੱਧਰ ਗਏ ਸੀ ਤੇ ਉੱਥੇ ਅਸੀਂ ਪਿਕਚਰਾਂ ਵਗੈਰਾ ਵੀ ਕਰਾਈਆਂ ਸੀ ਸਾਰੀਆਂ, ਔਰ ਬਹੁਤ ਸੋਹਣੀਆਂ। ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਪਿਛਲੇ 24 ਅਗਸਤ ਦੇ ਨੇੜੇ ਤੇੜੇ ਜੇ ਜਾ ਕੇ ਵੀਡੀਓ ਦੇਖ ਸਕਦੇ ਹੋ। ਉੱਥੇ ਜਾ ਕੇ ਵੀ ਅਸੀਂ ਫੋਟੋ ਕਰਾਈ। ਪਹਿਲਾਂ ਜਦੋਂ ਅਸੀਂ ਆਏ ਸੀ ਨਾ, ਮੈਂ ਤੁਹਾਨੂੰ ਦੱਸਦੀ ਆ, ਜਦੋਂ ਅਸੀਂ ਪਹਿਲਾਂ ਆਏ ਸੀ ਤਾਂ ਅਸੀਂ ਉਹ ਰੋਡ ਪਾਰ ਕਰਕੇ, ਉਹ ਜਿਹੜਾ ਪੇੜ ਆ ਨਾ ਦਿਖ ਰਿਹਾ ਸਾਹਮਣੇ ਹਨਾ, ਦੋਨੋਂ ਸੜਕਾਂ ਪਾਰ ਕਰਕੇ ਅਸੀਂ ਉੱਥੇ ਮਤਲਬ ਬੈਠ ਕੇ ਪਿਕਨਿਕ ਮਨਾ ਕੇ ਫੋਟੋ ਵਗੈਰਾ ਖਿਚਾ ਕੇ ਸਾਰਾ ਅਸੀਂ ਉੱਥੇ ਇੰਜੋਏ ਕੀਤਾ ਸੀ। ਤੇ ਇਸ ਵਾਰ ਇਹ ਕਹਿੰਦੇ ਵੀ ਆਹ ਸੜਕ ਨਹੀਂ ਕ੍ਰੋਸ ਕਰ ਸਕਦੇ, ਪਰ ਕ੍ਰੋਸ ਕਰ ਸਕਦੇ ਆ, ਪਰ ਤੁਹਾਡੇ ਕੋਲ ਪਾਸਪੋਰਟ ID proof ਹੋਣਾ ਚਾਹੀਦਾ। ਉਹ ਸਾਨੂੰ ਨਹੀਂ ਪਤਾ ਸੀ ਤੇ ਫੋਨਾਂ 'ਚ ਕਹਿ ਰਹੇ ਵੀ ਇਸ ਜਿਹੜੀ ਆ ਫੈਂਸ ਲੱਗੀ ਹੋਈ ਆ, ਇਹ ਰੋਡ ਨਹੀਂ ਤੁਸੀਂ ਕ੍ਰੋਸ ਕਰਨਾ, ਇੱਧਰ ਇੱਧਰ ਤੁਸੀਂ ਇੱਥੇ ਖੜ੍ਹ ਕੇ ਦੇਖੀ ਜਾਓ। ਦੇਖਦੇ ਆਪਾਂ, ਤੁਸੀਂ ਵੀ ਦੇਖੋ, ਮੈਂ ਵੀ ਦੇਖਦੀ ਹਾਂ ਹਨਾ। ਦੋਸਤੋ, ਇੱਧਰ ਆਪਣਾ ਇੱਧਰਲੀ ਸਾਈਡ ਸਮੁੰਦਰ ਆ, ਸਮੁੰਦਰ ਨੂੰ ਜਾਣੇ ਦਾ ਰਸਤਾ ਹੋਣਾ ਇੱਧਰ ਹੈਗਾ ਏ, ਬਟ ਦੇਖਦੇ ਹਾਂ ਕਿੱਥੇ ਹੋਣਾ। ਮੈਨੂੰ ਲੱਗਦਾ ਇੱਧਰ ਹੋਊਗਾ, ਚਲੋ ਦੇਖ ਕੇ ਆਉਂਦੇ ਹਾਂ ਆਪਾਂ, ਸ਼ਾਇਦ ਹੋਊਗਾ ਹਨਾ। ਇੱਕ ਮਿੰਟ ਦੇਖਦੇ ਹਾਂ, ਮੈਨੂੰ ਤਾਂ ਲੱਗਦਾ ਕਿ ਹੈਗਾ ਇੱਥੇ, ਮੈਨੂੰ ਤਾਂ ਲੱਗਦਾ ਹੈ ਕਿ ਨਹੀਂ ਨਹੀਂ ਬੰਦ ਆ। ਮੈਂ ਕਿਤੇ ਰਸਤਾ ਹੈਗਾ ਬੰਦ ਆ ਗਾਇਸ, ਹੋਊਗਾ ਰਸਤਾ ਕਿਧਰੇ ਨਾ ਕਿਧਰੇ ਜਾਣੇ ਦਾ ਨਾ। ਬਹੁਤ ਮੁਸ਼ਕਿਲ ਨਾਲ ਗਰਮੀ ਆਈ ਹੈ ਇੱਥੇ ਤਾਂ ਲੋਕ ਗਰਮੀ ਨੂੰ ਤਰਸਦੇ ਆ ਲੋਕ। ਦੋਸਤੋ, ਇੱਥੇ ਲੋਕ ਗਰਮੀ ਨੂੰ ਤਰਸਦੇ ਨੇ ਬਹੁਤ। ਅੱਜ ਮਸਾਂ ਗਰਮੀ ਆਈ ਆ, ਹਾਲੇ ਤਾਂ ਗਰਮੀ ਕਹਿ ਲਓ ਕਿ 27 ਆ ਸਿਰਫ, ਜੇ ਕਿਤੇ 45 ਹੋ ਜਾਵੇ ਨਾ ਬਸ ਫਿਰ ਪਤਾ ਨਹੀਂ ਕਿਆ ਹੋ ਜਾਊਗਾ ਇੱਥੇ। ਸੋ ਆਪਾਂ ਥੋੜ੍ਹਾ ਹੁਣ ਇੰਜੋਏ ਕਰਦੇ ਹਾਂ, ਦੇਖਦੇ ਹਾਂ ਹਨਾ। ਦੇਖੋ ਹਨਾ ਕੀ ਕੁਦਰਤ ਦੇ ਰੰਗ ਆ ਵੀ ਇਸ ਪਾਰ ਅਸੀਂ ਨਹੀਂ ਜਾ ਸਕਦੇ। ਪਹਿਲਾਂ ਪਤਾ ਕੀ ਹੋਇਆ ਸੀ, ਜਦੋਂ ਉਦੋਂ ਇੰਨੀ ਪ੍ਰੋਬਲਮ ਨਹੀਂ ਸੀ ਜਦੋਂ ਅਸੀਂ ਪਹਿਲਾਂ ਆਏ ਸੀ। ਤੇ ਇਹ ਸਾਡਾ ਦੂਸਰਾ ਟ੍ਰਿਪ ਆ, ਕੈਨੇਡਾ ਡੇ ਸਪੈਸ਼ਲ ਡੇ ਮਨਾ ਰਹੇ ਹਾਂ ਅਮਰੀਕਾ ਔਰ ਕੈਨੇਡਾ ਦੇ ਬਾਰਡਰ 'ਤੇ ਆ ਕੇ। ਉਦੋਂ ਪਤਾ ਕੀ ਹੋਇਆ ਸੀ, ਜਿਸ ਤਰ੍ਹਾਂ ਉੱਥੇ ਮੇਨ ਪੁਆਇੰਟ ਆ ਉੱਥੇ, ਹਾਂ ਉਹ ਪਿੱਲਰ ਜਿਹੇ ਲੱਗੇ ਹੋਏ ਸ਼ਾਇਦ ਤੁਹਾਨੂੰ ਨਹੀਂ ਦਿਖਦੇ ਸਾਹਮਣੇ, ਉਹ ਜਿੱਥੇ ਝੰਡੇ ਨਾ, ਤੇ ਉੱਥੇ ਪਿੱਲਰ ਲੱਗੇ ਹੋਏ ਆ ਕਿ ਆਹ ਪੈਰ ਰੱਖੋ ਇੱਧਰ, ਮੈਂ ਤੁਹਾਨੂੰ ਦੱਸਦੀ ਹਾਂ ਕਿ ਆਹ ਪੈਰ ਅਮਰੀਕਾ ਵੱਲ ਨੂੰ ਰੱਖੋ, ਆਹ ਪੈਰ ਕੈਨੇਡਾ ਵੱਲ ਨੂੰ ਰੱਖੋ। ਐਦਾਂ ਕਰ ਕਰਕੇ ਨਾ ਅਸੀਂ ਬਹੁਤ ਸੋਹਣੀਆਂ ਫੋਟੋ ਖਿਚਾਈਆਂ ਸੀ, ਔਰ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ ਔਰ ਮਿਸ ਨਾ ਕਰਿਓ, ਜ਼ਰੂਰ ਦੇਖਿਓ।
ਤੇ ਹੁਣ ਆਪਾਂ ਕਰ ਲੈਂਦੇ ਹਾਂ ਥੋੜ੍ਹਾ ਫੋਟੋ ਸ਼ੂਟ, ਹੈ ਨਾ, ਤੇ ਨਾਲੇ ਤੁਹਾਨੂੰ ਕੈਨੇਡਾ ਡੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿੰਦੇ ਹਾਂ। ਓਕੇ ਜੀ, ਵਲੌਗ ਨਾਲ ਬਣੇ ਰਹੋ ਪਲੀਜ਼, ਵਲੌਗ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਫੈਮਿਲੀ ਸਾਰੀ ਆ, ਸਾਰਿਆਂ ਨੂੰ ਮਿਲਾਉਂਦੀ ਆ। ਫੈਮਿਲੀ ਉਹ ਬੈਠ ਕੇ ਰਾਜੀ ਆ ਫੈਮਿਲੀ, ਬਸ ਚਾਦਰ ਵਿਛਾਈ ਬੈਠ ਗਏ। ਮੈਂ ਕਿਹਾ ਬਈ ਆਪਾਂ ਤਾਂ ਚੱਲੇ ਆ, ਆਪਾਂ ਤਾਂ ਇੰਜੋਏ ਕਰਨਾ ਹੈ ਤੇ ਆਪਾਂ ਤਾਂ ਸਾਰਾ ਇੰਜੋਏ ਕਰਨਾ, ਦੇਖਣਾ ਹੈ। ਤੁਸੀਂ ਬੈਠੋ ਤੇ ਅਸੀਂ ਆਉਂਦੇ ਹਾਂ, ਮੈਂ ਆਉਂਦੀ ਹਾਂ।
ਤੁਸੀਂ ਦੇਖੋ, ਆ ਹੈਗਾ ਆਪਣਾ
ਸੋ ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ।
ਅਮਰੀਕਾ ਦਾ ਹੁਣ ਕੈਨੇਡਾ ਦਾ ਝੰਡਾ ਲਹਿਰਾ ਰਿਹਾ।
ਦੋਸਤੋ, ਵਲੌਗ ਬਹੁਤ ਵੱਡਾ ਬਣ ਗਿਆ ਸੀ, ਇਸ ਕਰਕੇ ਮੈਂ ਇਸ ਵਲੌਗ ਨੂੰ ਪਾਰਟੀਸ਼ਨ ਕਰੂੰਗੀ। ਤੇ Part 1 ਅੱਜ ਤੁਸੀਂ ਦੇਖਿਆ, Part 1 2 ਕੱਲ੍ਹ ਨੂੰ ਦੇਖਿਓ। ਫੈਮਿਲੀ ਨੇ ਬਹੁਤ ਫਨ ਕੀਤਾ ਹੈ ਤੇ ਬਹੁਤ ਗੇਮਾਂ ਵਗੈਰਾ ਬਹੁਤ ਬੱਚਿਆਂ ਨੇ ਖੇਲੀਆਂ। ਸਾਰੇ ਫੈਮਿਲੀ ਨਾਲ ਤੁਹਾਨੂੰ ਇੰਟਰੋਡਕਸ਼ਨ ਕਰਾਉਣੀ ਹੈ ਅੱਜ, ਤੇ ਤੁਸੀਂ ਵਲੌਗ ਨਾਲ ਬਣੇ ਰਹੋ। ਤੇ ਨੈਕਸਟ ਵਲੌਗ 'ਚ ਤੁਸੀਂ ਦੇਖੋਗੇ ਫੈਮਿਲੀ ਫਨ ਕਰ ਰਹੀ ਹੈ, ਕੀ ਕਰ ਰਹੀ ਹੈ। ਅਸੀਂ ਬਹੁਤ ਕੁਛ ਲਿਆਂਦਾ ਸੀ ਖਾਣ ਪੀਣ ਨੂੰ, ਪਿਕਨਿਕ ਕਿੱਦਾਂ ਮਨਾਈ ਹੈ ਨਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੈਨੇਡਾ ਦੇ ਇਤਿਹਾਸ ਬਾਰੇ ਦੱਸ ਦਿੰਦੀ ਹਾਂ। ਇੰਨਾ ਤਾਂ ਚਲੋ ਮੈਨੂੰ ਨਹੀਂ ਪਤਾ, ਜਿੰਨਾ ਕੁ ਮੈਂ ਸੁਣਿਆ ਉਨਾ ਕੁ ਦੱਸ ਦਿੰਦੀ ਹਾਂ ਤੁਹਾਨੂੰ।
ਪਲੀਜ਼ ਵਲੌਗ ਨਾਲ ਬਣੇ ਰਹੋ। ਤੇ ਹੋਰ ਵੀ ਇਨਫੋਰਮੇਸ਼ਨ ਜੋ ਵੀ ਹੋਈ, ਕੈਨੇਡਾ ਡੇ ਕਿੱਦਾਂ ਬਣਿਆ, ਕੀ ਹਿਸਟਰੀ ਆ, ਜੋ ਵੀ ਹੈ, ਜੋ ਨੈਕਸਟ ਵਲੌਗ 'ਚ ਤੁਹਾਨੂੰ ਜ਼ਰੂਰ ਦੱਸਾਂਗੇ।
ਕੈਨੇਡਾ ਦਾ ਇਤਿਹਾਸ ਬਹੁਤ ਪੁਰਾਣਾ ਦੱਸਿਆ ਜਾਂਦਾ ਹੈ ਅਤੇ ਇਹ।
ਜਿੰਨਾ ਕੁ ਸਾਨੂੰ ਪਤਾ ਹੈ ਉਨਾ ਕੁ ਤੁਸੀਂ ਜ਼ਰੂਰ ਦੱਸਾਂਗੇ, ਠੀਕ ਆ। ਤੁਸੀਂ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਇੱਕ ਯੂਟਿਊਬਰ ਨੂੰ ਇੱਕ ਹੌਸਲਾ ਹੋ ਜਾਂਦਾ ਹੈ, ਤੁਹਾਡੇ ਕਮੈਂਟਾਂ ਦਾ ਪਿਆਰ ਮਿਲ ਜਾਂਦਾ ਹੈ। ਤੇ ਇੰਜੋਏ ਕਰੋ ਕੈਨੇਡਾ ਔਰ ਅਮਰੀਕਾ ਬਾਰਡਰ ਟੂਰ ਆ ਸਾਡਾ। ਅੱਜ ਅਸੀਂ ਇੱਥੇ ਆ ਕੇ ਮਨਾਇਆ। ਪਾਰਕ ਬਹੁਤ ਵੱਡੀ ਆ, ਸਾਰੀ ਪਾਰਕ ਦਾ ਵੀ ਟੂਰ ਕਰਵਾਵਾਂਗੇ, ਪਰ ਕਰਾਵਾਂਗੇ ਤੁਹਾਨੂੰ ਪਾਰਟੀਸ਼ਨ 'ਚ। ਤੇ thank you for watching ਤੇ thank you so much. Okay, bye.